Welcome to my channel Healthy and Tasty Home Food. ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦੀ ਬਹੁਤ ਹੀ ਟੇਸਟੀ ਤੇ ਰਸਮਿੱਸੀ ਸਬਜ਼ੀ। ਇਹਨੂੰ ਬਣਾਉਣ ਲਈ ਆਪਾਂ ਪਿਆਜ਼, ਲਸਣ, ਅਦਰਕ ਤੇ ਟਮਾਟਰ, ਹਰੀਆਂ ਮਿਰਚਾਂ ਨੂੰ ਬਰੀਕ ਕੱਟ ਲਵਾਂਗੇ ਤੇ ਹੁਣ ਆਪਾਂ ਕੁੱਕਰ ਦੇ ਵਿੱਚ ਤੇਲ ਗਰਮ ਕਰਾਂਗੇ। ਉਹਦੇ ਵਿੱਚ ਜੀਰਾ ਤੇ ਆਪਾਂ ਕੜੀ ਪੱਤੇ ਪਾਵਾਂਗੇ। ਕੜੀ ਪੱਤਿਆਂ ਨਾਲ ਇਹਦਾ ਸਵਾਦ ਬਹੁਤ ਅਲੱਗ ਆਉਂਦਾ ਹੈ। ਸੋ ਗਾਇਜ਼, ਹੁਣ ਆਪਾਂ ਇਹਦੇ ਵਿੱਚ ਲਸਣ, ਅਦਰਕ ਤੇ ਪਿਆਜ਼ ਨੂੰ ਪਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਮਕ ਆਪਾਂ ਟੇਸਟ ਮੁਤਾਬਿਕ ਪਾ ਲੈਣਾ ਹੈ। ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਪਾਊਡਰ ਪਾਵਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਨੂੰ ਪਾਵਾਂਗੇ ਤੇ ਥੋੜ੍ਹੀ ਦੇਰ ਮਸਾਲਿਆਂ ਨੂੰ ਭੁੰਨਾਂਗੇ। ਮਸਾਲੇ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਦਹੀਂ ਪਾਣਾ ਹੈ ਤੇ ਦਹੀਂ ਨੂੰ ਵੀ ਆਪਾਂ ਥੋੜ੍ਹੀ ਦੇਰ ਲਈ ਭੁੰਨ ਲੈਣਾ ਹੈ। ਮਸਾਲੇ ਆਪਣੇ ਭੁੰਨ ਲਏ ਨੇ। ਹੁਣ ਆਪਾਂ ਇਹਦੇ ਵਿੱਚ ਹਲਦੀ ਪਾਊਡਰ, ਗਰਮ ਮਸਾਲਾ, ਅੰਬਚੂਰ ਪਾਊਡਰ ਤੇ ਹੁਣ ਆਪਾਂ ਇਹਦੇ ਵਿੱਚ ਸੁੱਕੀ ਮੇਥੀ ਪਾਵਾਂਗੇ। ਹੁਣ ਪਾਣੀ ਪਾ ਕੇ ਆਪਾਂ ਮਸਾਲਿਆਂ ਨੂੰ ਪਕਾ ਲਵਾਂਗੇ। ਇਸ ਸਬਜ਼ੀ ਵਿੱਚ ਆਪਾਂ ਥੋੜ੍ਹਾ ਪਾਣੀ ਵੱਧ ਪਾਵਾਂਗੇ ਤਾਂ ਜੋ ਆਪਣੇ ਆਲੂ ਬੈਂਗਣ ਦੀ ਸਬਜ਼ੀ ਰਸਮਿੱਸੀ ਬਣ ਸਕੇ। ਹੁਣ ਆਪਾਂ ਇਹਦੇ ਵਿੱਚ ਆਲੂ ਬੈਂਗਣ ਨੂੰ ਪਾ ਦੇਵਾਂਗੇ ਤੇ ਦੋ ਸੀਟੀ ਆਉਣ ਤੱਕ ਇਹਨੂੰ ਚੱਲਣ ਦੇਵਾਂਗੇ ਤੇ ਆਪਣੀ ਆਲੂ ਬੈਂਗਣ ਦੀ ਸਬਜ਼ੀ ਦੋ ਮਿੰਟ ਦੇ ਵਿੱਚ ਰੈਡੀ ਹੋ ਗਈ ਹੈ। ਸੋ ਗਾਇਸ, ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you for watching my channel.